ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਕ ਬੀਬੀ ਦੇ ਹੱਥਾਂ ਦੀਆਂ ਲਕੀਰਾਂ ਹੀ ਬਦਲ ਦਿੱਤੀਆਂ। ਹੰਡਰਡ ਪਰਸੈਂਟ ਸੱਚੀ ਘਟਨਾ ਜ਼ਰੂਰ ਸੁਣਨਾ, ਮੇਰੀਆਂ ਭੈਣਾਂ ਜ਼ਰੂਰ ਸੁਣਨ। ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਨਾਲ ਜੋ ਘਟਨਾ ਹੈ ਉਹ ਸਾਂਝੀ ਕਰਨੀ ਹੈ ਤੇ ਇਹਨੂੰ ਬਹੁਤ ਹੀ ਗੌਰ ਨਾਲ, ਧਿਆਨ ਦੇ ਨਾਲ, ਸਾਵਧਾਨ ਹੋ ਕੇ ਸਰਵਣ ਕਰਨਾ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਜਿਨ੍ਹਾਂ ਦਾ ਅੱਜ ਦੁਨੀਆ ਦੇ ਕੋਨੇ-ਕੋਨੇ ਤੇ ਨਾਮ ਸੂਰਜ ਦੀ ਤਰ੍ਹਾਂ, ਚੰਦਰਮਾ ਦੀ ਤਰ੍ਹਾਂ ਚਮਕਦਾ ਹੈ। ਮਹਾਂਪੁਰਸ਼ਾਂ ਦੇ ਕੋਲੋਂ ਇੱਕ ਮਾਤਾ ਜੀ ਆਉਂਦੀ ਹੈ। ਸੰਗਤ ਮਹਾਂਪੁਰਸ਼ਾਂ ਨੂੰ ਵਾਰੀ ਕਹਿੰਦੇ ਮਿਲ ਕੇ ਬਚਨ ਬਿਲਾਸ ਕਰਕੇ ਰਹਿਮਤ ਦੇ ਖਜ਼ਾਨੇ ਲੈ ਕੇ ਕਹਿੰਦੇ ਵਾਪਸ ਹੋ ਰਹੀ ਹੈ। ਜਦੋਂ ਇਸ ਮਾਤਾ ਦਾ ਕਹਿੰਦੇ ਨੰਬਰ ਲੱਗਿਆ ਨਾ ਮਹਾਂਪੁਰਸ਼ਾਂ ਦੇ ਕੋਲ, ਹੰਸਾਲੀ ਵਾਲੇ ਮਹਾਂਪੁਰਸ਼ ਗੱਦੀ ਤੇ ਸੁਭਾਈਮਾਨ ਹੈ। ਤੇ ਸਾਧ ਸੰਗਤ ਜੀ, ਇਸ ਮਾਤਾ ਨੇ ਜਦੋਂ ਆਪਣਾ ਮਹਾਂਪੁਰਸ਼ਾਂ ਨੂੰ ਹੱਥ ਵਿਖਾਇਆ ਤੇ ਨਾਲ ਹੱਥ ਵੀ ਵਿਖਾ ਰਹੀ ਹੈ ਤੇ ਨਾਲ ਰੋਣ ਵੀ ਲੱਗ ਪਈ। ਮਹਾਂਪੁਰਸ਼ਾਂ ਨੇ ਕਿਹਾ ਲੱਗੇ, ਬੀਬਾ, ਇਹ ਤੁਸੀਂ ਆਪਣਾ ਹੱਥ ਇੰਨਾ ਇਹ ਕੱਢਿਆ ਬਾਹਰ, ਇਹ ਵਿਖਾ ਰਹੇ ਹੋ, ਉਹ ਸਾਡੇ ਸਾਹਮਣੇ ਕੀਤਾ, ਫਿਰ ਰੋਣ ਦਾ ਕੀ ਕਾਰਨ? ਹੁਣ ਬੜੀ ਪਿਆਰੀ ਬਾਤ ਹੈ। ਉਸ ਮਾਤਾ ਨੇ ਰੋ ਰੋ ਕੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਕਹਿੰਦੇ ਇੰਨਾ ਕੁ ਕਹਿੰਦੇ ਪਾਣੀ ਡੋਲਿਆ, ਇੰਨਾ ਪਾਣੀ ਡੋਲਿਆ, ਕਹਿੰਦੇ ਚਰਨ ਧੋਤੇ ਗਏ। ਅਖੀਰ ਤੇ ਉਸ ਮਾਤਾ ਨੇ ਕਿਹਾ, ਕਹਿੰਦੇ ਬਾਬਾ ਜੀ, ਮਹਾਂਪੁਰਸ਼ੋ, ਇੱਕ ਜਗ੍ਹਾ ਤੇ ਸੰਗਤ ਬਹੁਤ ਦੂਰ ਨੇੜਿਓਂ ਚੱਲ ਕੇ ਜਾ ਰਹੀ ਸੀ। ਕੋਈ ਬੀਬੀ ਸੀ ਤੇ ਉਹ ਹੱਥ ਵੇਖਦੀ ਪਈ ਸੀ। ਜਦੋਂ ਉਹਨੇ ਮੇਰਾ ਹੱਥ ਵੇਖਿਆ ਨਾ, ਤੇ ਉਹ ਕਹਿੰਦੀ, ਤੇਰੇ ਹੱਥ ਦੀਆਂ ਰੇਖਾਂ ਜਿੰਨੀਆਂ ਵੀ ਆ ਬਹੁਤ ਮਾੜੀਆਂ। ਹੁਣ ਮਾੜੀਆਂ ਸਮਝਦੇ ਹੋ? ਮਾੜੀਆਂ ਦਾ ਅਰਥ ਹੁੰਦਾ ਵੀ ਤੇਰੀ ਕਿਸਮਤ ਦੇ ਵਿੱਚ ਕੁਝ ਵੀ ਨਹੀਂ ਲਿਖਿਆ। ਕੋਈ ਵੀ ਹੱਥ ਦੀ ਲਕੀਰ ਜਾ ਰਹੀ ਹੈ, ਕੋਈ ਵੀ ਹੱਥ ਦੀ ਰੇਖਾ ਜਾ ਰਹੀ ਹੈ, ਕਹਿੰਦੇ ਕਿਸਮਤ ਦੇ ਸਾਥ ਦੇਣ ਵਾਲੀ ਗੱਲ ਨਹੀਂ, ਕਿਸਮਤ ਦੇ ਦਰਵਾਜ਼ੇ ਤੇਰੇ ਲਈ ਬੰਦ ਹੈ। ਬਾਬਾ ਜੀ ਕਹਿਣ ਲੱਗੇ, ਕਹਿੰਦੇ ਤੂੰ ਆਪਣੇ ਹੱਥ ਨੂੰ ਦੁਬਾਰਾ ਦੇਖ। ਜਦੋਂ ਮਹਾਂਪੁਰਸ਼ਾਂ ਦੇ ਹੁਕਮ ਦੇ ਨਾਲ, ਬਚਨਾਂ ਦੇ ਨਾਲ ਉਸ ਮਾਤਾ ਨੇ, ਉਸ ਭੈਣ ਨੇ ਆਪਣੇ ਹੱਥ ਦੀਆਂ ਲਕੀਰਾਂ ਨੂੰ, ਰੇਖਾ ਨੂੰ ਵੇਖਿਆ ਨਾ, ਤੇ ਬਾਬਾ ਜੀ ਨੇ ਉਹਦਾ ਹੱਥ ਐਂ ਕਰਕੇ ਪਕੜਿਆ।
ਆਪ ਵੀ ਕਹਿੰਦੇ ਨਿਗਾਹ ਮਾਰਦੇ ਪਏ ਆ। ਸਮਦ੍ਰਿਸ਼ਟੀ ਹੰਸਾਲੀ ਵਾਲੇ ਮਹਾਂਪੁਰਸ਼ ਮਾਤਾ ਜੀ ਨੂੰ ਨਾਲ ਕਹਿ ਵੀ ਰਹੇ ਆ ਵੀ ਬੀਬੀ, ਨਾਲ ਨਾਲ ਤੂੰ ਇਹੀ ਕਹੀ ਚੱਲ, ਆ ਮੇਰੀ ਜਿਹੜੀ ਲਕੀਰ ਹੈ ਸੱਜੇ ਬੰਨੇ ਵਾਲੀ, ਇਹ ਵੀ ਬਹੁਤ ਵਧੀਆ ਸੋਹਣੀ ਹੈ। ਵਿਚਾਰਲੀ ਜਿਹੜੀ ਸੈਂਟਰ ਵਿੱਚ ਹੈ, ਇਹ ਵੀ ਬਹੁਤ ਵਧੀਆ ਵੀ ਮੇਰੇ ਹੱਥਾਂ ਦੀਆਂ ਲਕੀਰਾਂ, ਹੱਥਾਂ ਦੀਆਂ ਰੇਖਾਵਾਂ ਬਹੁਤ ਹੀ ਸੋਹਣੀਆਂ ਨੇ ਤੇ ਬੜੀਆਂ ਸਿੱਧੀਆਂ ਹਨ। ਕਹਿੰਦੇ ਇਸ ਤਰ੍ਹਾਂ ਤੂੰ ਕਰੀ ਚੱਲ ਲਗਾਤਾਰ, ਕਹਿੰਦੇ ਤੂੰ ਇਹ ਇੱਥੇ ਬੈਠ ਕੇ ਕਰ ਤੇ ਪੰਦਰਾਂ ਦਿਨਾਂ ਬਾਅਦ ਕਹਿੰਦੇ ਜਿਨ੍ਹਾਂ ਨੇ ਤੈਨੂੰ ਇਹ ਮਨ੍ਹਾ ਕੀਤਾ ਸੀ ਨਾ, ਕਿਸਮਤ ਦੇ ਦਰਵਾਜ਼ੇ ਬੰਦ ਹੈ, ਕਿਸਮਤ ਸਾਥ ਨਹੀਂ ਦੇ ਰਹੀ, ਉਹਨੂੰ ਫਿਰ ਜਾ ਕੇ ਪੰਦਰਾਂ ਦਿਨ ਬਾਅਦ ਤੂੰ ਦਿਖਾਉਣੀ ਹੈ। ਹੁਣ ਇੱਕ ਦਿਨ ਬਤੀਤ ਹੋ ਗਿਆ, ਦੋ ਦਿਨ ਬਤੀਤ ਹੋ ਗਿਆ ਜੀ, ਹਫ਼ਤਾ ਬਤੀਤ ਹੋ ਗਿਆ, ਦਸ ਦਿਨ ਬਤੀਤ ਹੋ ਗਏ ਜੀ, ਅਖੀਰ ਤੇ ਪੰਦਰਵਾਂ ਦਿਨ ਆ ਗਿਆ। ਜਦੋਂ ਪੰਦਰਵਾਂ ਦਿਨ ਆਇਆ, ਪੰਦਰਵੇਂ ਦਿਨ ਜਾ ਕੇ ਉਹਨੇ ਉਸੇ ਕਹਿੰਦੇ ਮਾਤਾ ਜੀ ਨੂੰ ਕਹਿੰਦੇ ਉਹਨੂੰ ਆਪਣਾ ਹੱਥ ਵਿਖਾਇਆ ਤੇ ਜਦੋਂ ਉਹਨੇ ਹੱਥ ਆਪਣੇ ਅੱਖਾਂ ਦੇ ਸਾਹਮਣੇ ਲਿਆ ਕੇ ਬਿਲਕੁਲ ਅੱਗੇ ਐਂ ਕਰਕੇ ਵਿਖਾਇਆ ਨਾ ਆਹ ਹੱਥ ਨੂੰ, ਤੇ ਕਹਿੰਦੇ ਉਹ ਵੇਖ ਕੇ ਹੈਰਾਨ ਹੋ ਗਈ। ਹੁਣ ਕਿਹੜੀ ਗੱਲ ਤੋਂ ਹੈਰਾਨ ਹੋ ਗਈ? ਉਸ ਦਿਨ ਦਾ ਮਹਾਂਪੁਰਸ਼ਾਂ ਦਾ ਬਚਨ ਕੀਤਾ ਹੋਇਆ ਵੀ ਤੇਰੀਆਂ ਹੱਥ ਦੀਆਂ ਰੇਖਾਂ, ਹੱਥ ਦੀਆਂ ਲਕੀਰਾਂ ਬਿਲਕੁਲ ਸਾਫ਼ ਸੁਥਰੀਆਂ, ਬਿਲਕੁਲ ਸੋਹਣੀਆਂ, ਬਹੁਤ ਹੀ ਸਿੱਧੀਆਂ ਹਨ। ਕਿਸਮਤ ਤੇਰੀ ਸਾਥ ਦੇ ਰਹੀ ਹੈ, ਬਹੁਤ ਹੀ ਚੰਗੀਆਂ, ਘਬਰਾਈ ਨਾ। ਤੇ ਜਦੋਂ ਉਹਨੂੰ ਹੱਥ ਵਿਖਾਇਆ ਤੇ ਉਹ ਵੀ ਕਹਿਣ ਲੱਗੀ ਵੀ ਭੈਣੇ, ਵੀ ਇਹ ਤਾਂ ਕਿਸਮਤ ਦੇ ਦਰਵਾਜ਼ੇ ਤੇਰੇ ਇੰਨੇ ਸਾਫ਼ ਕਿਵੇਂ ਹੋ ਗਏ, ਕਿਵੇਂ ਖੁੱਲ੍ਹ ਗਏ, ਤੇਰੀ ਕਿਸਮਤ ਨੇ ਸਾਥ ਕਿਵੇਂ ਦੇ ਦਿੱਤਾ, ਤੇਰੀ ਕਿਸਮਤ ਲੱਕੀ ਕਿਵੇਂ ਹੋ ਗਈ, ਤੂੰ ਭਾਗਾਂ ਵਾਲੀ ਕਿਵੇਂ ਬਣ ਗਈ, ਤੇਰੀਆਂ ਤਾਂ ਹੱਥ ਦੀਆਂ ਲਕੀਰਾਂ ਹੀ ਬਹੁਤ ਪੁੱਠੀਆਂ ਸਨ, ਸਿੱਧੀਆਂ ਕੋਈ ਦੁਨੀਆ ਦਾ ਬੰਦਾ ਕਰ ਹੀ ਨਹੀਂ ਸੀ ਸਕਦਾ। ਜਦੋਂ ਆਹ ਗੱਲਾਂ ਕਹਿੰਦੇ ਉਹਨੇ ਉੱਥੇ ਸੁਣੀਆਂ ਤੇ ਫਿਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਭੈਣ ਦੁਬਾਰਾ ਆਈ। ਉਹ ਬੀਬੀ ਉਹਨੇ ਆ ਕੇ ਇਹੀ ਗੱਲ ਜਦੋਂ ਸਾਰਾ ਸਿਲਸਿਲਾ ਦੱਸਿਆ ਨਾ, ਤੇ ਮਹਾਂਪੁਰਸ਼ ਹੱਸ ਪਏ।
ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬੜੇ ਹੱਸੇ, ਬਹੁਤ ਖੁਸ਼ ਹੋਏ। ਦੋ ਚਾਰ ਪੰਜ ਮਿੰਟ ਕਹਿੰਦੇ ਮਹਾਂਪੁਰਸ਼ਾਂ ਨੇ ਨੇਤਰ ਬੰਦ ਕਰ ਲਏ। ਨੇਤਰ ਬੰਦ ਕਰਕੇ ਕਹਿੰਦੇ ਨਾ ਦਸਾਂ ਕੁ ਮਿੰਟ ਦੇ ਬਾਅਦ ਕਹਿੰਦੇ ਨੇਤਰਾਂ ਨੂੰ ਖੋਲ੍ਹਿਆ, ਸਿਰ 'ਤੇ ਹੱਥ ਰੱਖਿਆ, ਅਸ਼ੀਰਵਾਦ ਦਿੱਤਾ। ਕਹਿਣ ਲੱਗੇ, ਇਹ ਗੁਰੂ ਨਾਨਕ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਜੀ ਨੇ ਰਹਿਮਤ ਦੇ ਖਜ਼ਾਨੇ ਤੇਰੇ ਝੋਲੀ ਦੇ ਵਿੱਚ ਪਾਏ ਆ। ਅੱਜ ਤੋਂ ਕੋਈ ਵੀ ਕੰਮ ਨੂੰ ਹੱਥ ਤੂੰ ਲਾਵੇਂਗੀ, ਕੋਈ ਵੀ ਕੰਮ ਤੂੰ ਕੰਮ ਦੇ ਵਿੱਚ ਸਫਲ ਹੋਣਾ ਚਾਹੁੰਦੀ ਹੈ, ਕੰਮ ਵਿੱਚ ਕਾਮਯਾਬ ਹੋਣਾ ਚਾਹੁੰਦੀ ਆ, ਕਾਜ ਤੇਰੇ ਸਫਲ ਹੋਣ, ਤੇਰਾ ਕਾਰੋਬਾਰ ਵੱਧਦਾ ਜਾਵੇ। ਕਹਿੰਦੇ ਅਸੀਂ ਤੈਨੂੰ ਯਕੀਨ ਨਾਲ ਕਹਿ ਦਿੰਦੇ ਹਾਂ ਬੀਬਾ, ਜਿੱਥੇ ਤੇਰਾ ਕੋਈ ਨਹੀਂ ਭਲਾ ਕਰ ਸਕਦਾ ਸੀ, ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਤੇਰਾ ਆਪ ਖੁਦ ਬੁਲਾ ਕੇ ਭਲਾ ਕੀਤਾ ਹੈ। ਬਸ ਜਦੋਂ ਵੀ ਤੈਨੂੰ ਸਮਾਂ ਮਿਲੇ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਿਆ ਕਰ ਤੇ ਸੇਵਾ ਕਰਿਆ ਕਰ ਤੇ ਸਿਮਰਨ ਕਰਿਆ ਕਰ। ਇੱਥੇ ਮੈਂ ਸੰਗਤ ਨੂੰ ਇਹ ਬੇਨਤੀ ਕਰਾਂਗੀ, ਭਾਵੇਂ ਹੱਥ ਦੀ ਰੇਖਾ ਹੋਵੇ, ਭਾਵੇਂ ਮੱਥੇ ਦੇ ਲੇਖ ਹੋਣ, ਜਦੋਂ ਮਹਾਂਪੁਰਸ਼ਾਂ ਦੇ ਰੱਬ ਦੇ ਪਿਆਰੇ, ਰੱਬ ਦਾ ਪਿਆਰ ਦਾ ਕਿਤੇ ਭਜਨ ਬੰਦਗੀ ਵਾਲੇ ਦਾ, ਸੱਚੀ ਰੂਹ ਦਾ, ਐਸੀ ਪਵਿੱਤਰ ਰੂਹ ਦਾ ਕਿਤੇ ਬੰਦਾ ਦਰਸ਼ਨ ਵੀ ਕਰ ਲਏ, ਸੰਗ ਵੀ ਕਰ ਲਏ, ਕਹਿੰਦੇ ਮੱਥੇ ਦੇ ਲੇਖ ਵੀ ਕਹਿੰਦੇ ਬਦਲ ਜਾਂਦੇ ਹਨ, ਹੱਥ ਦੀਆਂ ਲਕੀਰਾਂ ਵੀ ਬਦਲ ਜਾਂਦੀਆਂ। ਜਿਹਦਾ ਕੋਈ ਨਹੀਂ ਬਣਦਾ, ਉਹਦਾ ਗੁਰੂ ਨਾਨਕ ਦਾ ਦਰ ਬਣਦਾ। ਸੱਚੇ ਪਾਤਸ਼ਾਹ ਮਹਾਰਾਜ ਸਾਡੇ 'ਤੇ ਇੰਨੀ ਐਵੇਂ ਕਿਰਪਾ ਕਰਨ ਜਿਵੇਂ ਮਹਾਂਪੁਰਸ਼ਾਂ ਨੇ ਉਸ ਬੀਬੀ ਦਾ, ਉਸ ਭੈਣ ਦਾ ਭਲ ਭਲਾ ਕੀਤਾ। ਉਹਦੀ ਕਿਸਮਤ ਵਿੱਚ ਸਾਰਾ ਕੁਝ ਹੀ ਇੱਕ ਤੌਰ 'ਤੇ ਕਹਿੰਦੇ ਲਿਖ ਦਿੱਤਾ, ਇੱਕ ਤੌਰ 'ਤੇ ਬਣਾ ਦਿੱਤਾ, ਉਹ ਸਫਲ ਹੋ ਗਈ। ਅਤੇ ਅਸੀਂ ਵੀ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਜਦੋਂ ਮਨ ਕਰ ਗਏ, ਮਨ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ, ਨਿੰਦਿਆ ਨਹੀਂ ਤੋਲਣੀ ਚਾਹੀਦੀ। ਕੇਵਲ ਅਤੇ ਕੇਵਲ ਜਦੋਂ ਸਾਨੂੰ ਸਮਾਂ ਮਿਲਦਾ ਜਾ ਕੇ ਆਪਾਂ ਦਰਸ਼ਨ ਵੀ ਕਰਿਆ ਕਰੀਏ। ਸੰਗਤ ਜੀ, ਨਾਲ ਮਹਾਂਪੁਰਸ਼ਾਂ ਦੇ ਜਿਹੜੇ ਬਚਨ ਹੈ ਉਹਨਾਂ 'ਤੇ ਪਹਿਰਾ ਵੀ ਦਿਆ ਕਰੀਏ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਉਹ ਗੁਰੂ ਦੀ ਕਿਰਪਾ ਦੇ ਨਾਲ ਫਿਰ ਬਚਨਾਂ ਕਰਕੇ ਕਹਿੰਦੇ ਉਹ ਪਾਰ ਹੋ ਜਾਂਦਾ ਹੈ।
ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਸਾਧ ਸੰਗਤ ਜੀ, ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਤੇ ਮੇਰੀ Gurkirpa CHANNEL ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਅੱਗੇ ਵੀਰ ਭੈਣਾਂ ਨੂੰ ਵੀ ਸ਼ੇਅਰ ਕਰਨਾ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।